ਰਤਨ ਧਾਲੀਵਾਲ, ਛੋਟੇ ਵੀਰ, ਮੈਂ ਹੁਣੀ ਤੇਰੀ ਇੱਕ ਕਲਿੱਪ ਸੁਣ ਰਿਹਾ ਸੀਗਾ ਜਿਹ 'ਚ ਤੂੰ ਉਹ ਕਮਰੇ 'ਚ ਹੀ ਬੈਠਾ ਹੋਇਆ ਤੇ ਨਾਲ ਤੇਰੇ ਚਿੰਗ ਫੁੰਗਲੀ ਆ, ਤੇ ਤੂੰ ਕਹਿ ਰਿਹਾ ਕਿ ਕਿੱਡੀ ਵੱਡੀ ਗੱਲ ਆ ਕਿ ਮੁੱਖ ਮੰਤਰੀ ਮਾਨ ਨੇ ਆਪਣਾ ਨਾਂ ਲਿਆ ਤੇ ਆਪਣੇ ਬਾਰੇ ਚਰਚਾ ਕੀਤੀ, ਕਿੱਡਾ ਵੱਡਾ ਮਾਨ ਸਨਮਾਨ ਆ।
ਉਹ ਛੋਟੇ ਵੀਰ, ਇਹ ਮਾਨ ਸਨਮਾਨ ਬਿਲਕੁਲ ਉਹ ਜਿਹਾ ਹੀ ਆ ਜਿਵੇਂ ਕੋਈ ਬਲਾਤਕਾਰੀ ਸਾਧ ਕਵੇ ਕਿ ਹਾਈ ਕੋਰਟ ਦੇ ਜੱਜ ਨੇ ਵੇਖੋ ਆਪਣੇ ਤੇ 2 ਘੰਟੇ ਚਰਚਾ ਕੀਤੀ ਤੇ ਆਪਣਾ ਨਾਂ ਲਿਆ, ਬਿਲਕੁਲ ਉਹ ਜਿਹਾ ਹੀ ਆ। ਅਸਲ ਵਿੱਚ ਰਤਨ, ਗੱਲ ਪਤਾ ਕੀ ਹੈ ਛੋਟੇ ਵੀਰ, ਜਦੋਂ ਸ਼ਾਇਦ ਤੂੰ ਬੋਲਣਾ ਤੇ ਰੁੜਨਾ ਨਾ ਸਿੱਖਿਆ ਹੋਵੇ, ਇਹ ਮਾਨ ਉਦੋਂ ਦਾ ਪੰਜਾਬ ਦੀ ਗੱਲ ਕਰਦਾ ਹੈਗਾ ਤੇ ਜਿੰਨੇ ਕੁ ਪੈਸੇ ਤੂੰ ਸਾਲ 'ਚ ਕਮਾਉਣਾ ਹੈਗਾ ਨਾ, ਇੰਨੇ ਕੁ ਪੈਸੇ ਇਹ ਇੱਕ ਸ਼ੋਅ ਦੇ ਲੈਂਦਾ ਸੀਗਾ। ਉਹ ਸਾਰਾ ਕੁਝ ਛੱਡ ਕੇ ਇਹ ਸਿਆਸਤ 'ਚ ਆਇਆ। ਤੂੰ ਸੋਚਦਾ ਕਿ ਤੂੰ ਹੀ ਜੰਮਿਆ ਤੇ ਤੈਨੂੰ ਹੀ ਹਮਦਰਦੀ ਹੈ ਤੇ ਬਾਕੀ ਲੁੱਟਣਾ ਹੈ, ਇਹੋ ਜਿਹਾ ਕੁਝ ਨਹੀਂਗਾ। ਜੇ ਤੂੰ ਜਾਣਨਾ ਚਾਹੁੰਦਾ ਨਾ ਪੁੱਤ, ਤਾਂ ਟੈਂਟਾਂ ਨਾਲ ਕਦੀ ਕੌਮਾਂ, ਦੇਸ਼, ਸਟੇਟਾਂ ਤਬਾਹ ਨਹੀਂ ਹੁੰਦੀਆਂ, ਟੈਂਕਾਂ ਨਾਲ ਹੁੰਦੀਆਂ, ਟੈਂਕਾਂ ਨਾਲ। ਤੂੰ ਸ਼ਾਇਦ ਤੈਨੂੰ ਯਾਦ ਨਹੀਂ, ਤੂੰ ਛੋਟਾ ਸੀਗਾ, ਟੈਂਕੀ ਨੇ ਚਾੜ੍ਹਿਆ ਉਹ ਸੋਚ। ਤੇ ਨਾਲੇ ਨਾ ਇਹ ਪਾਰਟੀਆਂ ਚਲਾਉਣ ਵਾਸਤੇ ਕੁਰਸੀਆਂ ਮੇਜ਼ਾਂ ਚੋਂ ਮਾੜੇ ਮੋਟੇ ਕਮਿਸ਼ਨਾਂ ਨਾਲ ਨਹੀਂ ਚੱਲਦੀਆਂ ਪਾਰਟੀਆਂ। ਪਾਰਟੀਆਂ ਕਿਵੇਂ ਚੱਲਦੀਆਂ ਵੇਖ, ਜਿਨ੍ਹਾਂ ਦੀ ਤੂੰ ਚਰਚਾ ਕਰਦਾ ਨਾ, ਉਹਨਾਂ ਨੂੰ ਪੁੱਛ, ਦਾਦਾ ਮੋਟਰ ਵਾਲਿਆਂ ਦੇ ਜਾਂਦਿਆਂ ਹੋਇਆਂ 5 ਕਰੋੜ ਦਾ ਲੰਚ ਹੁੰਦਾ ਸੀਗਾ ਤੇ ਵਾਪਸੀ ਤੇ ਫੇਰ ਫੋਨ ਆ ਜਾਂਦਾ ਸੀਗਾ ਵੀ ਡਿਨਰ ਵੀ ਸੀਐਮ ਸਾਹਿਬ ਇੱਧਰ ਹੀ ਕਰਨਗੇ, ਤੇ ਉਹ ਵਿਚਾਰੇ ਰੋਂਦੇ ਹੁੰਦੇ ਸੀਗੇ ਵੀ 5 ਜਾਣ ਲੱਗਿਆ ਤੇ 5 ਆਉਣ ਲੱਗਿਆ ਗਿਆ। ਤੈਨੂੰ ਪਤਾ ਨਹੀਂਗਾ, ਨਿਗਾਹ ਮਾਰ, ਉਹ ਜਥੇਦਾਰ ਰਣਜੀਤ ਸਿੰਘ ਹੋਣਾਂ ਨੂੰ ਸੁਣ ਕਿ ਦੱਸਦੇ ਆ ਕਿਵੇਂ ਇਸ਼ਤਿਹਾਰ ਛਪਾਉਂਦੇ ਆ। ਉਹ ਇਹ ਤਾਂ ਮਰਗਾਂ ਦੇ ਭੋਗਾਂ ਦੇ ਉੱਥੋਂ ਲੈਂਦੇ ਰਹੇ ਆ। ਪਾਰਟੀਆਂ ਕਿਵੇਂ ਚੱਲਦੀਆਂ ਹੈਗੀਆਂ, ਉਹਨਾਂ ਨੇ ਤਾਂ ਨਾ ਕਿਸੇ ਨੂੰ ਦਾਰੂ ਦਿੱਤੀ ਤੇ ਨਾ ਕਿਸੇ ਨੂੰ ਪੈਸੇ ਵੰਡੇ, ਉਹਨਾਂ ਨੂੰ ਇੰਨੀ ਲੋੜ ਨਹੀਂਗੀ। ਉਹਨਾਂ ਤੋਂ ਧਿਆਨ ਹਟਾ ਕੇ ਇਸ ਕੌਮ ਵੱਲ ਧਿਆਨ ਦੇ। ਤੂੰ ਇਹ ਸੋਚ ਕਿ ਪੰਜਾਬ ਦੀਆਂ ਟਰਾਂਸਪੋਰਟਾਂ ਤਬਾਹ ਕਰਕੇ ਕਿਹਨੇ ਬਣਾਈਆਂ। ਨੰਬਰ 2 ਤੇ ਛੋਟੇ ਵੀਰ, ਜੇ ਤੂੰ ਵਾਕਈ ਇਮਾਨਦਾਰੀ ਨਾਲ ਸੋਚਣਾ ਚਾਹੁੰਦਾ ਨਾ, ਤਾਂ ਮੇਰਾ ਚੈਲੰਜ ਆ ਤੈਨੂੰ। ਦੱਸ ਪੂਰੇ ਦੇ ਪੂਰੇ ਭਾਰਤ ਵਿੱਚ, ਪੂਰੇ ਭਾਰਤ 'ਚੋਂ ਚੈਲੰਜ ਕਰਦਾ ਤੈਨੂੰ, ਪੰਜਾਬ ਨਹੀਂ, ਪੂਰੇ ਭਾਰਤ 'ਚ ਦੱਸ ਜਿਹਨੇ ਇਹਦੇ ਵਾਂਗੂ ਕੀਤਾ ਹੋਵੇ ਕਿ ਹਾਂ 3 ਸਾਲਾਂ 'ਚ 21% ਤੋਂ 66% ਤੇ ਪਾਣੀ ਹੋਵੇ ਜਿਹੜਾ ਪੰਜਾਬ ਦੇ ਹਰ ਖੇਤ ਤੱਕ ਪਹੁੰਚਾਤਾ ਹੋਵੇ। ਦਿਖਾ ਕੋਈ ਸਟੇਟ ਹੈਗੀ ਜਿਹਨੇ ਇਹਦੇ ਵਾਂਗੂ ਐ ਸੜਕਾਂ ਤੇ ਸੁਰੱਖਿਆ ਫੋਰਸਾਂ ਲਾਤੀਆਂ ਹੋਣ ਕਿ ਲੋਕਾਂ ਦੀਆਂ ਜਾਨਾਂ ਬਚਣ। ਦੱਸ ਕੋਈ ਸਟੇਟ ਨਸ਼ਿਆਂ ਦੇ ਖਿਲਾਫ ਇਹਦੇ ਵਾਂਗੂ ਜੰਗ ਲੜ ਰਹੀ ਹੋਵੇ। ਉਹ ਡੀਜੀਪੀ ਤੱਕ ਕਹਿੰਦੇ ਆ, ਆਹ ਜਿਹੜਾ ਤੁਸੀਂ ਕਹਿੰਦੇ ਨਾ ਪੁੱਠੇ ਹੱਥ ਮਾਰਤੇ, ਪੁੱਠੇ ਹੱਥ ਮਾਰਤੇ, ਮਾਨ ਦੀ ਸਿਕਿਉਰਿਟੀ ਕਹਿੰਦੀ ਆ, ਉਹ ਕਹਿੰਦੇ ਜਿਨ੍ਹਾਂ ਜਿਨ੍ਹਾਂ ਨਾਲ ਤੂੰ ਪੰਗੇ ਪਾਈ ਬੈਠਾ, ਉਹਨਾਂ ਨੂੰ ਲੱਗਦਾ ਕੱਲਾ ਮਾਨ ਨੂੰ ਮਾਰ ਦਈਏ, ਕੱਲੇ ਮਾਨ ਨੂੰ ਟਿਕਾਣੇ ਲਾ ਦਈਏ ਨਾ, ਬਾਕੀ ਸਾਰਾ ਕੁਝ ਮੈਨੇਜ ਕਰ ਲਾਂਗੇ। ਅਸਲ ਵਿੱਚ ਕੱਲਾ ਮਾਨ ਹੀ ਰੜਕਦਾ ਹੈ, ਉੱਤੇ ਵੀ ਮਾਨ ਹੀ ਰੜਕਦਾ, ਥੱਲੇ ਵੀ ਮਾਨ ਰੜਕਦਾ। ਤੁਸੀਂ ਨਾ ਪੁੱਤ ਜੇ ਸਿਆਣੇ ਹੁੰਦੇ ਨਾ, ਮੇਨ ਸਟ੍ਰੀਮ ਮੀਡੀਆ ਤਾਂ ਹੁੰਦਾ 100 ਥਾਂ ਤੋਂ ਇਨਫਲੂਐਂਸਡ, ਉਹਨਾਂ ਦੇ ਤਾਮੇ ਜਾਮੇ ਵੱਡੇ ਹੁੰਦੇ ਆ, ਉਹਨਾਂ ਨੂੰ ਇਸ਼ਤਿਹਾਰ ਚਾਹੀਦੇ ਹੁੰਦੇ ਆ। ਤੁਹਾਨੂੰ ਤਾਂ ਸੋਸ਼ਲ ਮੀਡੀਆ ਪੈਸਾ ਦਿੰਦਾ ਸੀ, ਤੁਸੀਂ ਸੱਚ ਦਿਖਾਉਂਦੇ। ਕੌਮਾਂ ਬਣਦੀਆਂ ਕਿਵੇਂ ਆ? ਪੁੱਛ ਕਿਤੇ ਬਾਬੇ ਨਾਨਕ ਨੂੰ ਪੁੱਛ, ਪੁੱਛ ਕਿਤੇ ਜਾ ਕੇ ਅਰਸਤੂ ਨੂੰ ਪੁੱਛ, ਪੜ੍ਹ ਕਿਤੇ ਮਾੜੀ ਮੋਟੀ ਚਾਣਕਿਆ ਨੀਤੀ। ਜਦੋਂ ਛੋਟਾ ਜਿਹਾ ਵੀ ਕੰਮ ਹੁੰਦਾ ਨਾ ਤੇ ਕੌਮਾਂ ਉਹਨੂੰ ਵੱਡਾ ਕਰਕੇ ਦਿਖਾਉਂਦੀਆਂ ਹੈਗੀਆਂ, ਆਸ ਤੇ ਉਮੀਦ ਕੌਮਾਂ ਖੜੀਆਂ ਕਰਦੀਆਂ ਹੈਗੀਆਂ। ਜਿਵੇਂ ਤੁਸੀਂ ਨਿਰਾਸ਼ਾ ਫੈਲਾਉਣ ਲੱਗੇ ਆ, ਐ ਨਹੀਂ ਬਣਦੀਆਂ। ਉਹ ਦੱਸ ਓਏ ਕਿੱਥੇ ਇਹਦੇ ਵਾਂਗੂ ਇਲਾਜ ਵਾਸਤੇ ਤੁਹਾਡੇ ਕਹਿ ਰਿਹਾ ਹੈਗਾ ਕਿ ਕੱਲੇ ਕੱਲੇ ਦਾ ਇਲਾਜ ਫ੍ਰੀ ਕਰ ਦੂੰਗਾ। ਓਏ ਉਹ ਜਿਹੜੀਆਂ ਗਰੀਬ ਮਾਵਾਂ ਓਏ ਜਿਨ੍ਹਾਂ ਵਾਸਤੇ ਇਹ ਕਰ ਰਿਹਾ ਹੈਗਾ, ਉਹਨਾਂ ਨੂੰ ਜਿਉਣ ਦਿਓ। ਓਏ ਤੁਸੀਂ ਤਾਂ ਸਿਰਫ ਇੱਕ ਘਰ ਤੇ ਇੱਕ ਪਰਿਵਾਰ ਦੇ ਮਗਰ ਲੱਗ ਗਏ ਯਾਰ। ਸੋਚ ਕੇ ਦੇਖੋ, ਇਹ ਸੋਚ ਕੇ ਦੇਖੋ, ਜਿਨ੍ਹਾਂ ਦੇ ਘਰਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਹੋਏ ਆ ਨਾ, ਉਹਨਾਂ ਦੀਆਂ ਜ਼ਿੰਦਗੀਆਂ ਬਦਲਦੀਆਂ ਹੈਗੀਆਂ। ਤੁਸੀਂ ਜਿਹੜੀ ਨਿਰਾਸ਼ਾ ਫੈਲਾਉਣ ਲੱਗੇ, ਤੁਸੀਂ ਜਿਹਨੂੰ ਘੋੜੀ ਤੇ ਚੜਾਉਣ ਦੇ ਚੱਕਰ 'ਚ ਪਏ ਹੋ, ਨਹੀਂ ਚੜ੍ਹਨਾ ਪੁੱਤ, ਤੁਸੀਂ ਮਿੱਧੇ ਜਾਓਗੇ ਥੱਲੇ, ਠੀਕ ਹੈ। ਤੇ ਬਾਕੀ ਜਿਵੇਂ ਮਾਨ ਕਹਿੰਦਾ ਨਾ, ਉਹਨਾਂ ਨਾਲ ਮੈਂ ਨਜਿੱਠ ਲੂੰਗਾ, ਤੁਹਾਡੇ ਸਾਰਿਆਂ ਨਾਲ ਮੈਂ ਨਜਿੱਠੂੰਗਾ।
ਤੇ ਮੇਰੇ ਨਾਲ ਹੋਣਗੇ ਇੱਕ ਇੱਕ ਬੰਦਾ ਉਹ ਜਿਨ੍ਹਾਂ ਨੇ ਮਾਨ ਨੂੰ ਵੋਟਾਂ ਪਾਈਆਂ ਤੇ ਬਣਾਇਆ ਹੈ, ਠੀਕ ਹੈ। ਅਸੀਂ ਖੜਾ ਕਰਾਂਗੇ, ਜੇ ਸਾਡਾ ਕੋਈ ਮਾਨ ਤੱਕ ਸੁਨੇਹਾ ਪਹੁੰਚਾਉਣ ਵਾਲਾ, ਅਸੀਂ ਪਹੁੰਚਾਵਾਂਗੇ, ਬਿਲਕੁਲ ਪਹੁੰਚਾਵਾਂਗੇ, ਮੈਂ ਵਾਅਦਾ ਕਰਦਾ ਤੁਹਾਡੇ ਨਾਲ। ਹਾਂ, ਜਿਹੜੇ ਕੋਈ ਮਤਲਬ ਪ੍ਰਸਤ ਇੱਧਰ ਉੱਧਰ ਹੁੰਦੇ ਆ, ਕੋਈ ਸੰਧੂ ਉਤਰ ਗਿਆ, ਕੋਈ ਗੰਢੂ ਉਤਰ ਗਿਆ, ਇਹੋ ਜਿਹਿਆਂ ਨੂੰ ਛੱਡੋ, ਪਰ ਪੰਜਾਬ ਵਾਸਤੇ ਮਾਨ ਆਇਆ ਤੇ ਪੰਜਾਬ ਮਾਨ ਦੇ ਨਾਲ ਖੜਾ ਹੈ ਤੇ ਸਾਬਤ ਹੋਊਗਾ। ਤੁਸੀਂ ਅੱਖਾਂ ਖੋਲੋ ਤੇ ਆ ਜਾਓ ਜਿਹੜੇ ਚੈਨਲ ਤੇ ਆਉਣਾ, ਤੁਹਾਡੇ ਕੋਲ ਤਾਂ ਵੱਡੇ ਵੱਡੇ ਮੇਨ ਸਟ੍ਰੀਮ ਆ, ਸੱਚ ਸਾਹਮਣੇ ਪਤਾ ਲੱਗ ਜੂ, ਕਿਉਂਕਿ ਸੱਚ ਨੂੰ ਸੱਚ ਸਾਬਤ ਕਰਨ ਵਾਸਤੇ ਵੀ ਦੋ ਜਣੇ ਚਾਹੀਦੇ ਹੁੰਦੇ ਆ, ਉਹ ਗੁਰੂ ਚੇਲਾ ਨਹੀਂ ਚਾਹੀਦੇ, ਠੀਕ ਹੈ। ਉਹ ਚਾਹੀਦਾ ਉਹ ਜਿਹੜਾ ਤੁਹਾਡੇ ਅੱਖਾਂ 'ਚ ਅੱਖਾਂ ਪਾ ਕੇ ਤੁਹਾਨੂੰ ਸਵਾਲ ਦੇ ਬਦਲੇ ਸਵਾਲ ਕਰ ਸਕੇ। ਆ ਜਾਓ ਜਦੋਂ ਮਰਜ਼ੀ, ਜਿਉਂਦੇ ਵਸਦੇ ਰਹੋ, ਲਵ you truck ਭਰ ਕੇ।